ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਦਿਨ ਕੋਈ ਆਮ ਦਿਨ ਨਹੀਂ ਹੈ। ਅੱਜ ਉਹ ਦਿਨ ਹੈ ਜਦੋਂ ਰੋਸ਼ਨੀ ਨੇ ਹਨੇਰੇ ਨੂੰ ਹਰਾ ਦਿੱਤਾ ਸੀ, ਦਇਆ ਨੇ ਜ਼ੁਲਮ ਨੂੰ ਮਾਤ ਦਿੱਤੀ ਸੀ ਤੇ ਇੱਕ ਗੁਰੂ ਨੇ ਸਾਨੂੰ ਸਿਖਾਇਆ ਸੀ, ਆਪਣੀ ਆਜ਼ਾਦੀ ਦਾ ਮਤਲਬ ਸਿਰਫ ਆਪਣੇ ਲਈ ਨਹੀਂ, ਹੋਰਾਂ ਲਈ ਵੀ ਹੋਣਾ ਚਾਹੀਦਾ ਹੈ। ਅੱਜ ਅਸੀਂ ਮਨਾਉਂਦੇ ਹਾਂ ਬੰਦੀ ਛੋੜ ਦਿਵਸ, ਜੋ ਸਿਰਫ ਇੱਕ ਇਤਿਹਾਸ ਨਹੀਂ, ਸਗੋਂ ਸਿੱਖੀ ਦਾ ਜੀਵੰਤ ਸੰਦੇਸ਼ ਵੀ ਹੈ। ਇਹ ਦਿਨ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜਦੋਂ ਗੁਰੂ ਜੀ ਗਵਾਲੀਅਰ ਕਿਲ੍ਹੇ ਵਿੱਚ ਕੈਦ ਸਨ। ਬਾਦਸ਼ਾਹ ਜਹਾਂਗੀਰ ਨੇ ਹੁਕਮ ਦਿੱਤਾ, ਤੁਸੀਂ ਰਿਹਾਅ ਹੋ ਸਕਦੇ ਹੋ। ਪਰ ਗੁਰੂ ਜੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਮੈਂ ਤਦ ਹੀ ਬਾਹਰ ਆਵਾਂਗਾ ਜਦੋਂ ਇਹ ਬਵੰਜਾ ਰਾਜੇ ਜੋ ਮੇਰੇ ਨਾਲ ਕੈਦ ਹਨ, ਉਹ ਵੀ ਆਜ਼ਾਦ ਹੋਣ। ਤੇ ਇੱਥੇ ਗੁਰੂ ਸਾਹਿਬ ਨੇ ਸਿਰਫ ਆਪਣੀ ਆਜ਼ਾਦੀ ਆਪਣੀ ਆਜ਼ਾਦੀ ਨਹੀਂ ਮੰਗੀ, ਬਲਕਿ ਉਹਨਾਂ ਬਵੰਜਾ ਸਾਥੀਆਂ ਦੀ ਵੀ ਆਜ਼ਾਦੀ ਉਹਨਾਂ ਨੇ ਮੰਗੀ ਜੋ ਉਹਨਾਂ ਦੇ ਨਾਲ ਉਸ ਕੈਦਖਾਨੇ ਦੇ ਵਿੱਚ ਬੰਦ ਸੀ। ਗੁਰੂ ਜੀ ਨੇ ਆਪਣੇ ਨਾਲ ਨਾਲ ਉਹਨਾਂ ਸਾਰੇ ਰਾਜਿਆਂ ਨੂੰ ਵੀ ਛੁਡਾਇਆ। ਇਸ ਲਈ ਇਹ ਦਿਨ ਬੰਦੀ ਛੋੜ ਦਿਵਸ ਕਿਹਾ ਗਿਆ, ਅਰਥਾਤ ਬੰਦਿਆਂ ਨੂੰ ਛੁਡਾਉਣ ਵਾਲਾ ਦਿਨ। ਇਸ ਦਿਨ ਸਾਰੇ ਗੁਰਦੁਆਰੇ ਰੋਸ਼ਨੀ ਨਾਲ ਚਮਕਦੇ ਹਨ। ਹਰ ਥਾਂ ਦੀਵੇ, ਮੋਮਬੱਤੀਆਂ ਤੇ ਚਾਨਣ ਦੀਆਂ ਲੜੀਆਂ ਜਲਾਈਆਂ ਜਾਂਦੀਆਂ ਨੇ। ਕੀਰਤਨ, ਪਾਠ ਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਹੁੰਦਾ ਹੈ। ਪਰ ਇਹ ਰੋਸ਼ਨੀ ਸਿਰਫ ਬਾਹਰ ਦੀ ਨਹੀਂ, ਇਹ ਉਸ ਅੰਦਰਲੇ ਹਨੇਰੇ ਨੂੰ ਭਜਾਉਣ ਦੀ ਨਿਸ਼ਾਨੀ ਹੈ ਜੋ ਅਸੀਂ ਆਪਣੇ ਅੰਦਰ ਵਸਾ ਲੈਂਦੇ ਹਾਂ, ਨਫ਼ਰਤ ਦਾ, ਅਹੰਕਾਰ ਦਾ ਤੇ ਸਵਾਰਥ ਦਾ। ਪਰ ਅੱਜ ਦੇ ਇਸ ਚਾਨਣ ਵਾਲੇ ਦਿਨ ਇੱਕ ਸਵਾਲ ਜ਼ਰੂਰ ਉੱਠਦਾ ਹੈ, ਇੱਕ ਸੱਚਾ ਤੇ ਆਜ਼ਾਦ ਬੰਦਾ ਕੌਣ ਹੈ? ਕੀ ਉਹ ਜੋ ਕਿਲ੍ਹੇ ਤੋਂ ਬਾਹਰ ਆ ਜਾਵੇ ਜਾਂ ਉਹ ਜੋ ਆਪਣੇ ਮਨ ਦੇ ਕਿਲ੍ਹੇ ਖੋਲ੍ਹ ਲਵੇ? ਗੁਰੂ ਸਾਹਿਬ ਸਾਨੂੰ ਦੱਸਦੇ ਨੇ, ਸੱਚਾ ਬੰਦਾ ਉਹ ਨਹੀਂ ਜੋ ਸਿਰਫ ਆਪਣੀ ਜ਼ੰਜੀਰ ਤੋੜ ਲਵੇ, ਸਗੋਂ ਉਹ ਜੋ ਹੋਰਾਂ ਦੀਆਂ ਜ਼ੰਜੀਰਾਂ ਨੂੰ ਵੀ ਖੋਲ੍ਹਣ ਦੀ ਹਿੰਮਤ ਰੱਖਦਾ ਹੋਵੇ। ਅਸਲ ਆਜ਼ਾਦੀ ਤਦ ਹੁੰਦੀ ਹੈ ਜਦੋਂ ਇਨਸਾਨ ਗੁੱਸੇ ਤੋਂ ਆਜ਼ਾਦ ਹੋ ਜਾਵੇ, ਅਹੰਕਾਰ ਤੋਂ ਮੁਕਤ ਹੋ ਜਾਵੇ ਤੇ ਨਫ਼ਰਤ ਦੀ ਥਾਂ ਪਿਆਰ ਨੂੰ ਅਪਣਾ ਲਵੇ। ਜਿਹੜਾ ਹੋਰਾਂ ਦੀ ਭਲਾਈ ਲਈ ਜੀਵੇ, ਜਿਹੜਾ ਸੇਵਾ ਨੂੰ ਆਪਣਾ ਧਰਮ ਮੰਨੇ, ਉਹੀ ਹੈ ਸੱਚਾ ਤੇ ਆਜ਼ਾਦ ਬੰਦਾ। ਅੱਜ ਦੇ ਦਿਨ ਸਾਨੂੰ ਇਹ ਵਚਨ ਲੈਣਾ ਚਾਹੀਦਾ ਹੈ ਕਿ ਅਸੀਂ ਸਿਰਫ ਚਾਨਣ ਨਹੀਂ ਜਲਾਉਣਾ, ਸਗੋਂ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਚਾਨਣ ਬਣਾਉਣਾ ਹੈ। ਜੇ ਅਸੀਂ ਕਿਸੇ ਦੀ ਮਦਦ ਕਰਕੇ, ਕਿਸੇ ਦਾ ਦੁੱਖ ਘਟਾ ਕੇ, ਕਿਸੇ ਦੀ ਉਮੀਦ ਵਧਾ ਸਕੀਏ, ਤਾਂ ਇਹੀ ਅਸਲ ਬੰਦੀ ਛੋੜ ਹੈ।
ਅੱਜ ਦੇ ਇਸ ਪਵਿੱਤਰ ਦਿਨ ਤੇ ਆਓ ਅਰਦਾਸ ਕਰੀਏ ਕਿ ਸਾਡੇ ਅੰਦਰ ਦੀਆਂ ਬੰਦੀ ਜਗੀਰਾਂ ਬੰਦੀ ਜੰਜੀਰਾਂ ਟੁੱਟ ਜਾਣ, ਮਨ ਤੋਂ ਨਫ਼ਰਤ ਖਤਮ ਹੋ ਜਾਵੇ ਤੇ ਸੇਵਾ, ਪਿਆਰ ਤੇ ਇਨਸਾਫ ਦੀ ਰੋਸ਼ਨੀ ਹਰ ਦਿਲ ਵਿੱਚ ਜਲ ਜਾਵੇ। ਇਹੀ ਹੈ ਬੰਦੀ ਛੋੜ ਦਿਵਸ ਦਾ ਅਸਲ ਅਰਥ, ਆਪਣੇ ਨਾਲ ਹੋਰਾਂ ਨੂੰ ਵੀ ਆਜ਼ਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਨੂੰ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।